ਬਾਬਾ ਬਰਫਾਨੀ ਅਮਰਨਾਥ ਯਾਤਰਾ ਸਮਾਣਾ ਤੋਂ ਸ਼ੁਰੂ ਹੋ ਰਹੀ ਹੈ ਔਰ ਜਿਹੜੇ ਲੰਗਰ ਦੀ ਸੇਵਾ ਦੇ ਲਈ ਅਮਰ ਗੋਇਲ ਵੱਲੋਂ ਜੋ 32ਵਾਂ ਸਮਾਣੇ ਤੋਂ ਜਾ ਰਹੇ, ਬਾਬਾ ਬਰਫਾਨੀ ਕੇ ਜੈਕਾਰੇ ਲਾਏ ਜਾ ਰਹੇ हैं और बम बम ਭੋਲੇ ਕੇ ਜੈਕਾਰੇ ਕੇ बीच ਲੰਗਰ ਸੇਵਾ ਦੇ ਲਈ ਟਰੱਕਾਂ ਨੂੰ ਰਵਾਨਾ ਕੀਤਾ ਜਾ ਰਿਹਾ ਹੈ ਔਰ ਇਹ ਲੰਗਰ ਸੇਵਾ ਕਰੀਬ 2 ਮਹੀਨੇ ਅਮਰਨਾਥ ਯਾਤਰਾ ਦੇ ਦੌਰਾਨ ਬਾਲਟਾਲ ਤੋਂ ਬਰਾੜੀ ਦੇ ਵਿੱਚ ਹੋਣੀ ਹੈ। ਲੰਗਰ ਦੇ ਲਈ ਟਰੱਕਾਂ ਨੂੰ ਰਵਾਨਾ ਕੀਤਾ ਜਾ ਰਿਹਾ। ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਕੀ ਧਰਮਪਤਨੀ ਇੱਥੇ ਪਹੁੰਚੇ ਹੈ, ਉਹਨਾਂ ਨੂੰ ਪੁੱਛਦੇ ਹਾਂ ਵੀ।
ਜੀ, ਬਹੁਤ ਵਧੀਆ ਉਪਰਾਲਾ, ਇਸੇ ਤਰ੍ਹਾਂ ਕਰਨਾ ਚਾਹੀਦਾ ਤੇ ਬੜੀ ਖੁਸ਼ੀ ਹੋਈ ਹੈ ਕਿ ਬੜਾ ਵਧੀਆ ਪੁੰਨ ਦਾ ਕੰਮ ਕਰ ਰਹੇ ਨੇ ਵੀਰ ਜੀ ਤੇ ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਉਪਰਾਲਾ, ਬੜੇ 32 ਸਾਲ ਦਾ ਬਹੁਤ ਲੰਬਾ ਸਮਾਂ ਹੁੰਦਾ। ਬਾਬਾ ਅਮਰਨਾਥ ਦੀ ਜਿਹੜਾ ਸੇਵਾ ਕਰ ਰਹੇ ਨੇ ਸਮਾਣੇ ਤੋਂ ਅਮਰਨਾਥ ਗੋਇਲ ਦੀ ਅਗਵਾਈ ਵਿੱਚ। ਬਹੁਤ ਜਿੱਥੇ ਬੰਦੇ ਨੂੰ ਤੁਰ ਕੇ ਜਾਣਾ ਵੀ ਬੜਾ ਮੁਸ਼ਕਲ ਆ, ਉੱਥੇ ਜਿਹੜਾ ਲੰਗਰ ਲਾਇਆ ਜਾ ਰਿਹਾ। ਮੈਂ ਆਪ ਖੁਦ ਦੋ ਤਿੰਨ ਵਾਰੀ ਜਾਣ ਦਾ ਮੌਕਾ ਮਿਲਿਆ। ਬਹੁਤ ਸ਼ਲਾਘਾਯੋਗ ਆ ਤੇ ਬਹੁਤ ਫੈਸਿਲਿਟੀਆਂ ਨੇ ਉੱਥੇ, ਜਿਸ ਤਰ੍ਹਾਂ ਕਿ ਜਿਵੇਂ ਦਵਾਈਆਂ, ਬੰਦੇ ਨੇ 5-4 ਘੰਟੇ ਰੈਸਟ ਕਰਨਾ, ਲੰਗਰ ਵੀ ਹਰੇਕ ਤਰੀਕੇ ਦਾ, ਜਿਵੇਂ ਆਪਾਂ ਵਿਆਹਾਂ 'ਚ ਪ੍ਰੋਗਰਾਮ ਹੁੰਦਾ। ਇਸ ਕਰਕੇ ਅਮਰ ਜੀ, ਉਹਨਾਂ ਦੀ ਟੀਮ ਬਹੁਤ ਵੱਡੀ ਵਧਾਈ ਦੀ ਪਾਤਰ।
शिव लंगर कमेटी समाना की तरफ से इस साल 2024 में 32वां भोले का भंडारा आयोजित करने जा रहे हैं, जो कि जम्मू कश्मीर में, कश्मीर की वादी में, जो कि हम बराड़ी टॉप पे भंडारा लगाएंगे, जहां पर हर समय बर्फ़ जमा रहती है। इसके साथ हमारे बहुत ज़्यादा वर्कर भी जा रहे हैं। साथ में हम शहर निवासियों का, इलाका निवासियों का और प्रेमी दोस्त प्रेमियों का बहुत धन्यवाद करते हैं, जिन्होंने हमें सहयोग देकर ये भंडारे के लिए काबिल बनाया है। हमें पिछले 30-32 साल से पूर्ण सहयोग शहर निवासियों से मिलता रहता है और हम सब पॉलिटिकल पार्टीज़ के भी सबके आभारी हैं।
जम्मू कश्मीर सरकार का किस तरह का सहयोग है ਤੁਹਾਨੂੰ?
जम्मू कश्मीर सरकार, पहले से तो हालात बहुत अच्छे हो गए हैं। पहले तो जब हम जाते थे, हमें शीशे बंद करने पड़ते थे अपनी गाड़ियों के, पत्थरबाजी होती थी। अब ये 2-3 साल से ये काम रुका हुआ है, पर अभी फिर थोड़ी बहुत हलचल शुरू हुई है। खतरे का माहौल अब दोबारा बन गया है। पर देखो, बाकी तो भोलेनाथ रक्षा करेंगे, हम तो उसके सहारे जा रहे हैं। पहले भी हम
ਸਿੰਘ ਸਾਹਿਬ, क्या ਕਹੋਗੇ ਤੁਸੀਂ?
ਜੈ ਸ਼ਿਵ ਭੋਲੇ। ਸ਼ਿਵ ਲੰਗਰ ਕਮੇਟੀ ਸਮਾਣਾ ਦਾ ਬਹੁਤ ਵੱਡਾ ਇਹ ਇੱਕ ਐਫਰਟਸ, ਸਾਡੇ ਪ੍ਰਧਾਨ ਜੀ ਵੱਡੇ ਵੀਰ ਸ਼੍ਰੀ ਅਮਰ ਜੀ ਗੋਇਲ, ਸ਼੍ਰੀ ਸ਼ਿਵ ਨਾਰਾਇਣ ਜੀ ਤੇ ਬਾਕੀ ਸਾਰੇ ਟੀਮ ਦੇ ਸਦੱਸਿਆ ਸ਼ਿਵ ਲੰਗਰ ਕਮੇਟੀ ਦੇ ਵਧਾਈ ਦੇ ਪਾਤਰ ਨੇ। ਬਹੁਤ ਵੱਡਾ ਇਹ ਇੱਕ ਪ੍ਰੋਜੈਕਟ ਹੈ, ਵੱਡਾ ਇੱਕ ਲੰਬੇ ਟਾਈਮ ਤੋਂ 32ਵਾਂ ਇਹ ਭੰਡਾਰਾ ਅੱਜ ਯਾਤਰਾ ਸਟਾਰਟ ਹੋਈ ਹੈ, ਤਾਂ ਮੈਂ ਆਪਣੇ ਵੱਲੋਂ ਸ਼ਿਵ ਲੰਗਰ ਕਮੇਟੀ ਦੇ ਸਾਰੇ ਸਦੱਸਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸ਼ਿਵ ਲੰਗਰ ਕਮੇਟੀ ਸਮਾਣਾ ਦਾ ਜੋ ਇਹ ਉੱਥੇ ਬਰਾੜੀ ਮਾਰਗ ਤੇ ਜੰਮੂ ਕਸ਼ਮੀਰ ਦੇ ਵਿੱਚ ਜਾ ਕੇ ਬਰਾੜੀ ਮਾਰਗ ਤੇ ਬਿਲਕੁਲ ਗੁਫਾ ਔਰ ਬਾਲਟਾਲ ਦੇ ਵਿਚਕਾਰ ਦੇ ਸੈਂਟਰ 'ਚ ਲੰਗਰ ਲਗਾਇਆ ਜਾਂਦਾ ਹੈ। ਉੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ ਹੈ ਔਰ ਬਹੁਤ ਔਖਾ ਕੰਮ ਹੈ ਬੰਦੇ ਦੇ ਉੱਥੇ ਯਾਤਰਾ ਕਰਨਾ, ਪਰ ਮੈਂ ਧੰਨ ਇਹਨਾਂ ਦਾ ਉਹ ਕਰਦਾ ਵੀ ਜਿਹੜੀ ਇਹ ਸ਼ਿਵ ਲੰਗਰ ਕਮੇਟੀ ਹੈ, ਪ੍ਰਧਾਨ ਅਮਰ ਜੀ ਤੇ ਉਹਨਾਂ ਦੇ ਸਾਥੀ ਸ਼ਿਵ ਜੀ ਨਾਲ ਪਵਨ ਜੀ, ਸਾਰੇ ਹੀ ਰਲ ਕੇ ਜੋ ਲੰਗਰ ਲਾਉਂਦੇ ਨੇ, ਇਹ ਸ਼ਲਾਘਾਯੋਗ ਹੈ। ਸੋ ਭੋਲੇ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਕਿ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਬੰਮ ਬੰਮ ਬੋਲੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਲੰਗਰ ਕਮੇਟੀ ਸਮਾਣਾ ਅਮਰਨਾਥ ਜੀ ਵਾਸਤੇ ਲੰਗਰ ਲਗਾਉਣ ਜਾ ਰਹੀ ਹੈ। ਇਹ ਅਮਰਨਾਥ ਗੋਇਲ ਜੀ ਦੀ ਅਗਵਾਈ ਦੇ ਵਿੱਚ ਹਰ ਸਾਲ ਬਹੁਤ ਵੱਡਾ ਉਪਰਾਲਾ ਕਰਦੇ ਨੇ। ਮੰਡੀ ਦੇ ਸਾਰੇ ਸਹਿਯੋਗ ਦੇ ਨਾਲ, ਦਾਨੀ ਸੱਜਣਾ ਦੇ ਸਹਿਯੋਗ ਨਾਲ ਇਹ ਲੰਗਰ ਲਗਾਇਆ ਜਾਂਦਾ ਹੈ। ਉੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾਂਦੀ ਹੈਗੀ ਹੈ। ਮੈਂ ਅਮਰ ਗੋਇਲ ਜੀ ਦਾ ਅਤੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਐਡਾ ਵੱਡਾ ਉਪਰਾਲਾ ਕਰਦੇ ਨੇ। Thank you. ਬੰਮ ਬੰਮ ਬੋਲੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.